ਗਾਇਸ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜਦੋਂ ਦੇ ਨਵੇਂ ਘਰ ਚ ਆਏ, ਠੀਕ ਆ, ਪਹਿਲੇ ਦਿਨ ਚੱਲੇ ਆ ਬਾਹਰ ਗੇੜਾ ਕੱਢਣ, ਘੁੰਮਣ ਫਿਰਨ, ਤੇ ਤਾਂ ਕਰਕੇ ਮੈਂ ਤਿਆਰ ਹੋਈ ਸੀ ਕਿਉਂਕਿ ਆਪਾਂ ਨਵੇਂ ਟ੍ਰੈਂਡ ਵਾਲੀ ਵੀਡੀਓ ਬਣਾਉਣੀ ਆ। ਆਹ ਦੇਖੋ, ਬੋਟਲ 'ਚ ਰੈਡੀ ਕੀਤੀ ਆ ਵੀਡੀਓ ਬਣਾਉਣ ਵਾਸਤੇ। ਚਲੋ ਆ ਜਾਓ, ਕੈਮਰਾ ਨਾ ਬੰਦ ਕਰੀ। ਕੈਮਰਾਮੈਨ, ਤੁਸੀਂ ਅੱਗੇ ਅੱਗੇ ਚੱਲੋ। ਆ ਫੜੀ ਯਾਰ ਬੋਟਲ।
ਆਪਾਂ ਨਹੀਂ ਫੜਦੇ।
ਇਹਨਾਂ ਨੂੰ ਲੈ ਕੇ ਆਈ।
ਵਲੌਗ ਵਿੱਚ ਨਾ ਆਈ।
ਓਏ ਓਏ, ਪਾਣੀ ਡੋਲ ਦਿਓ ਸਾਰਾ।
ਮੈਂ ਹੁਣੀ ਭਰ ਕੇ ਲਿਆਉਂਗੀ ਇੱਕ ਵਾਰ।
ਨਹੀਂ ਨਹੀਂ ਨਹੀਂ, ਆ ਕੀ ਰਾਤ ਹੀ ਕਿ ਨਹੀਂ?
ਤਸਮਾ ਬੰਦ Prabhkaurvlogs.
ਚਲੋ ਆਜੋ ਗਾਇਸ, ਤੁਹਾਨੂੰ ਦਿਖਾਉਂਦੇ ਆਪਾਂ ਪਾਰਕ। ਤੇ ਆ ਆਪਣੇ ਨਵੇਂ ਘਰ ਦਾ ਬਾਹਰਲਾ ਵਿਊ ਆ, ਠੀਕ ਹੈ। ਤੁਸੀਂ ਵੀ ਬੋਲੋ ਕੁਛ, ਚੁੱਪ ਚੁੱਪ ਕਰਕੇ ਤੁਰਨਾ।
ਰੋਸਟ ਆ ਗਿਆ ਨਾਲੇ।
ਆ ਜਾਓ, ਇੱਥੋਂ ਆਪਾਂ ਫਾਸਟ ਫਾਸਟ ਕਰ ਦੇਣੀ ਅੱਜ। ਮੇਲਾ ਕਿਹੜੇ ਪਾਰਕ 'ਚ ਲੱਗਿਆ?
ਮੇਲਾ ਇਧਰਲੀ ਸਾਈਡ ਪਾਰਕ ਆ ਜਿਹੜੀ। ਜਾਣਾ ਉੱਥੇ?
ਆ ਵੀਡੀਓ ਬਣਾਵਾਂਗੇ ਆਪਾਂ।
ਮੇਲਾ ਲੱਗਾ ਉਹ ਵਾਲੀ ਮਿਡਲ ਫੀਲਡ ਵਾਲੀ ਪਾਰਕ 'ਚ।
ਜਿੱਦਾਂ ਦੀ ਆਪਾਂ ਇੱਧਰ ਜਾਂਦੇ ਹੁੰਦੇ ਆ 53 ਲੈਣੇ।
ਨਹੀਂ, ਸ਼੍ਰੀਲੰਕਾ।
ਨਹੀਂ, ਉਹ ਤੋਂ ਬਾਹਰ ਬੰਦ।
ਆਹ ਵਾਲੀ ਲਾਈਟ ਰਾਤ ਨੂੰ ਰਾਤ ਨੂੰ ਆਹ ਲਾਈਟ ਜਗੂਗੀ ਥੋੜੀ ਜਿਹੀ ਹਨੇਰੇ 'ਚ, ਫਿਰ ਆਪਾਂ ਵੀਡੀਓ ਬਣਾਵਾਂਗੇ।
ਸਟਾਰ ਉਹ ਵਾਲਾ ਗਾਣਾ ਲੱਗਾ। ਇਹ ਜਗਦੀ ਨਹੀਂ ਆ?
ਨਹੀਂ ਜਗੂਗੀ ਰਾਤ ਨੂੰ।
ਨਹੀਂ ਜਗਦੀ, ਅਸੀਂ ਰਾਤ ਨੂੰ ਆਉਂਦੀਆਂ।
ਕੋਈ ਗੱਲ ਨਹੀਂ। ਤੇ ਹੋਰ ਮੈਂ ਕੀ ਕਹਿਣਾ ਸੀ?
ਪਾਣੀ ਡੁੱਲਦਾ ਜਾਂਦਾ।
ਹਾਂ, ਪਾਣੀ ਦੀ ਬੋਤਲ ਹੁਣੇ ਤਾਂ ਭਰ ਕੇ ਲੈ ਆਂਦੀ ਵੀ ਬਾਅਦ ਚ ਕੌਣ ਜਾਊਗਾ, ਕਿਸੇ ਨੇ ਨਹੀਂ ਆਉਣਾ ਬਾਹਰ।
ਥੱਲੇ, ਇਹਦੇ ਥੱਲੇ ਰੱਖ ਜੋ।
ਪ੍ਰਭ ਦੇ ਪਿੱਛੇ ਸਿੰਡਰੇਲਾ ਲੱਗਦੇ।
ਐਡੀ ਡੰਗਰ ਆ ਨਾ। ਚਲੋ ਆਜੋ ਆਜੋ ਗਾਇਸ, ਇੱਥੋਂ ਵੀਡੀਓ
ਪਾਰਕ ਆ ਗਈ। ਓਏ, ਵਿਊ ਦੇਖ ਕਿੱਡਾ ਸੋਹਣਾ ਹੁੰਦਾ ਦੀਦੀ ਜੀ ਦੀ ਪਹਾੜਾਂ 'ਚ ਤੁਰੀ ਜਾਂਦੇ ਆ।
ਇਹ ਆਪਣੇ ਘਰ ਦੇ, ਉਹ ਆਪਣਾ ਘਰ ਆ, ਦਿਖਾਇਓ ਉਧਰ ਕੀਰਤੀ, ਉਹ ਆਪਣਾ ਘਰ ਆ।
ਸੈਕਿੰਡ ਵਾਲਾ।
ਤੇ ਆਹ ਘਰ ਦੇ ਬੈਕ ਸਾਈਡ ਹੀ ਆਪਣੇ ਪਾਰਕ ਆ, ਠੀਕ ਹੈ। ਇੱਥੇ ਜਿਹਨੇ ਵੀ ਖੇਡਣਾ ਹੋਣਾ, ਵਾਲੀਬਾਲ, ਫੁੱਟਬਾਲ ਖੇਡਣਾ ਆ ਸਕਦੇ ਆ। ਆਜੋ ਇੱਧਰ ਦਿਖਾਓ। ਆਜੋ। ਆ ਕ੍ਰਿਸਮਸ ਟ੍ਰੀ ਆ, 25 ਜਨਵਰੀ, 25 ਦਸੰਬਰ ਨੂੰ ਕ੍ਰਿਸਮਸ ਆਊਗਾ ਜਨਵਰੀ ਨੂੰ, ਇਹ ਸਾਰੇ ਡੈਕੋਰੇਟ ਕਰਾਂਗੇ ਆਪਾਂ।
ਠੇਕਾ ਕੀਤਾ ਤੇ ਦਿਹਾੜੀ ਤੇ ਘੰਟੇ ਪ੍ਰਤੀ ਕਿ ਦਿਨ ਪ੍ਰਤੀ?
ਓਏ ਸਾਈਡ ਤੋਂ ਜੋ ਸਾਈਕਲ ਆਈ ਜਾਂਦਾ। ਸਕੂਟਰ ਆ, ਸਕੂਟਰ ਆ ਕੀਰਤੀ, ਸਕੂਟਰ ਵੱਲ ਮਾੜਾ ਜ਼ਰੂਰ ਕੈਮਰਾ ਘੁਮਾਉਣਾ। ਜਦੋਂ ਇਧਰੋਂ ਲੰਘਿਆ ਪਾਗਲ ਆ, ਉਹਨੇ ਦੇ ਦੂ ਪਤਾ। ਆ ਇੱਕ ਪਾਰਕ ਆ, ਇੱਕ ਉਧਰ ਸੀ, ਇੱਕ ਇੱਧਰ ਆ, ਤੇ ਉਹ ਫੁਹਾਰੇ ਹਲੇ ਚੱਲੇ ਨਹੀਂ।
ਅੱਜ ਨਹੀਂ ਚੱਲਣੇ।
ਤੇ ਉਹ ਲੋਕ ਜਿਹੜੇ ਕਹਿੰਦੇ ਆ, ਅੱਜ ਤਾਂ ਚਲੋ ਥੋੜਾ ਮੀਂਹ ਪੈ ਕੇ ਹਟਿਆ ਤਾਂ ਕਰਕੇ ਨਹੀਂ ਇੱਥੇ ਬੱਚੇ ਖੇਡ ਰਹੇ, ਨਹੀਂ ਤਾਂ ਜਿਹੜੇ ਕਹਿੰਦੇ ਨਾ ਕੈਨੇਡਾ ਚ ਪੰਜਾਬ, ਕੈਨੇਡਾ ਵਾਲੇ ਜਵਾਕ ਜਿਹੜੇ ਨਿੱਕੇ ਹੁੰਦੇ ਆ, ਉਹਨਾਂ ਦਾ ਕੋਈ ਜੰਮਪਲ ਨਹੀਂ ਹੁੰਦਾ, ਉਹ ਮਿੱਟੀ 'ਚ ਨਹੀਂ ਖੇਡ ਸਕਦੇ, ਐ ਨਹੀਂ ਕਰ ਸਕਦੇ।
ਇੱਥੇ ਸਾਰੇ ਜਵਾਕ ਮਿੱਟੀ 'ਚ ਖੇਡਣ ਆਉਂਦੇ। ਇੱਧਰ ਕੈਮ ਫੋਕਸ ਕਰੋ।
ਚਿੰਕਿਆਂ ਦੇ ਨਿਆਣੇ ਆਉਂਦੇ ਆ, ਚਾਈਨੀਜ਼।
ਪੰਜਾਬੀਆਂ ਦੇ ਵੀ ਮੈਂ ਦੇਖੇ ਸੀ।
ਨਹੀਂ, ਇੱਕ ਦੋ ਹੀ।
ਇੱਥੇ ਸਾਰਿਆਂ ਦੇ ਜਵਾਕ ਕੀ ਆ, ਮਿੱਟੀ 'ਚ ਖੇਡਣ ਆਉਂਦੇ ਆ। ਤਾਂ ਕਰਕੇ ਹੁਣ ਕੋਈ ਐਂ ਨਹੀਂ ਕਹਿ ਸਕਦਾ ਵੀ ਉਹਨਾਂ ਨੂੰ ਤਾਂ ਐਂ ਵੀ ਨਹੀਂ ਪਤਾ ਜਵਾਕਾਂ ਨੂੰ ਮਿੱਟੀ 'ਚ ਕਿਵੇਂ ਖੇਡਦੇ ਆ। ਸਪੈਸ਼ਲ ਆਉਂਦੇ ਆ ਗੱਡੀਆਂ ਤੇ ਮਿੱਟੀ 'ਚ ਖੇਡਣ, ਤੇ ਅਸੀਂ ਵਿਚਾਰੇ ਗਰੀਬ ਬੰਦੇ ਸਪੈਸ਼ਲ ਜਾਂਦੇ ਬੱਸਾਂ ਤੇ 3-3 ਘੰਟੇ ਨਾਲ।
ਇਹ ਅੱਜ ਨਹੀਂ ਨੱਚਦੀ ਨਾ, ਪਾਣੀ ਚੱਲਦਾ।
ਇੱਥੇ ਨਾ ਬਣਾ ਲਈਏ ਵੀਡੀਓ। ਕਿੰਨਾ ਕੁ ਟਾਈਮ ਬੋਟਲ ਫੜੀ ਰੱਖਣੀ?
ਹਾਂ, ਇੱਕ ਵਾਰ ਬਣਾ ਲਓ ਦਿਨ ਚ, ਮੈਂ ਭਰ ਲਿਆਉਂਗੀ।
ਪੱਕਾ?
ਨਹੀਂ ਭਰ ਕੇ ਲਿਆਉਣੀ ਇਹਨੇ।
ਮੈਂ ਭਰ ਲਿਆਉਂਗੀ।
ਮੇਰੇ ਫੋਨ 'ਚ ਵੀਡੀਓ ਬਣਾ, ਨਾਲ ਨਾਲ ਵਲੌਗ 'ਚ ਵੀ ਸੀਨ ਲੈ ਲੈ ਇੰਸਟਾ ਤੇ। ਸਲੋ ਮੋਸ਼ਨ ਬਾਅਦ 'ਚ ਕਰ ਲਾਂਗੇ ਹਨਾ। ਇੱਕ ਮਿੰਟ।
ਬੱਤੀ ਕਿੱਥੋਂ ਜਗਾਉਣੀ?
ਵੀਡੀਓ ਬਣਾਉਣ ਲੱਗਿਆ ਆਈਂ ਬਣਾ ਕੇ ਦੇਖ ਲੈਣਾ।
ਰਾਤ ਨੂੰ ਫਿਰ ਬਣਾ ਲਿਓ, ਮੈਂ ਲਿਆਉਂਗੀ ਭਰ ਕੇ।
ਹਾਂ, ਇੱਕ ਮਿੰਟ ਹੋਲਡ। ਆਪਾਂ ਵੀਡੀਓ ਬਣਾਉਣ ਲੱਗੇ ਆ, ਦੇਖਦੇ ਆ ਬਣਦੀ ਹੈ ਕਿ ਨਹੀਂ। ਬਹੁਤ ਘੰਟਾ ਲਾ ਕੇ ਬੋਟਲ ਰੈਡੀ ਕੀਤੀ ਆਪਾਂ ਵੀਡੀਓ।
ਉਹ ਹੋ ਗਈਆਂ ਜੇ ਸ਼ੁਰੂ, ਲਓ ਲੱਗਦੀਆਂ ਤੁਹਾਡੀਆਂ।
ਨੱਚਣ ਵਾਸਤੇ ਗਾਣੇ ਤਾਂ ਚੱਲਦੇ ਨਹੀਂ, ਨੱਚਣੀਆਂ ਕਾਹਦੇ ਤੇ?
ਮੇਰੀ ਆਵਾਜ਼ ਤੇ ਐਡੀਟਿੰਗ ਕਰ
ਗਾਇਜ਼, ਉਹ ਨੱਚਣ ਲੱਗੀਆਂ, ਠੀਕ ਹੈ, ਪਰ ਗਾਣੇ ਚੱਲਦੇ ਨਹੀਂ, ਪਤਾ ਨਹੀਂ ਕਾਹਤੇ ਨੱਚਣਗੇ।
ਉੱਡਣ ਲੱਗੀਆਂ ਹੁੰਦੀਆਂ ਜਿੱਦਾਂ।
ਨੈਟਵਰਕ ਨਹੀਂ ਆ ਰਿਹਾ। ਆਹ ਚੀਜ਼ ਕਹਿ ਰਹੀ ਸੀ ਮੈਂ, ਆ ਲਾਈਟ ਜਦੋਂ ਔਨ ਹੋਊਗੀ ਨਾ, ਚੱਲ ਇੱਕ ਸੀਨ ਲੈ ਕੇ ਦੇਖ ਲੈਂਦੇ ਆ, ਫਿਰ ਲਾਈਟ ਔਨ ਹੋਊਗੀ, ਫਿਰ ਦੂਜਾ ਸੀਨ ਉੱਥੇ ਲਵਾਂਗੇ। ਭਿੱਜ ਜਾਣਾ ਮੈਂ ਉਦੋਂ ਨਹਾ ਨੂੰ ਕੇ ਆਈ ਹਾਂ। ਮੈਨੂੰ ਸਟਾਰਟ ਕਹਿ ਦੀ ਕਿਤੇ ਹੋਰ।
ਕੀ ਕਰਾਂ, ਯੂਜ਼ ਆਡੀਓ?
ਹਾਂ, ਯੂਜ਼ ਆਡੀਓ। ਚੱਲ ਇਹ ਤਾਂ ਨਾਰਮਲ ਆਡੀਓ ਨਾ ਵੀ ਹੋਊਗੀ, it's okay, ਆਪਾਂ ਉਹ ਕਰਾਂਗੇ ਬਾਅਦ ਚੋਂ ਐਡਿਟ ਕਰਨਾ।
1 2 3। ਆਡੀਓ ਦੀ ਆਵਾਜ਼ ਕਾਹਤੋਂ ਨਹੀਂ?
ਸਟਾਰਟ ਹੋ ਗਈ।
ਹਾਂ।
ਉਠੋ ਨੀ ਤੇਰਾ ਵੀ ਆ ਗਿਆ ਗਾਇਸ।
ਓਏ ਨਹੀਂ ਯਾਰ। ਬਈ ਮੈਨੂੰ ਨਹੀਂ ਪਤਾ ਵੀਡੀਓ ਕਿਉਂ ਨਹੀਂ ਬਣੀ। ਮੈਂ ਬਹੁਤ ਮਿਹਨਤ ਕੀਤੀ ਸੀ ਇੱਥੇ, ਮੈਨੂੰ ਘੰਟਾ ਲੱਗ ਗਿਆ ਸੀ। ਬੋਟਲ ਦੁਬਾਰਾ, ਬੋਟਲ ਸਾਰੀ ਚੁੱਕੀ ਗਿਆ।
ਟ੍ਰੈਂਡ ਦਾ ਜਲੂਸ ਨਿਕਲ ਗਿਆ। 30 ਸੈਂਟਾਂ ਦੀ ਬੋਤਲ 'ਚ ਨਹੀਂ ਬਣਨਾ, $1 ਵਾਲੀ ਲਿਆਓਗੇ ਫਿਰ ਗੱਲ
ਬਈ ਨਹੀਂ, ਕਹਿੰਦੇ ਬੋਟਲ ਨਵੀਂ, ਹੁਣ ਨਵੀਂ ਨਾ ਬੋਟਲ। ਬਈ ਮੈਂ ਇਹਨੂੰ ਸਹੀ ਕਿਵੇਂ ਕਰਨੀ, ਮੈਂ ਤਾਂ ਮਜ਼ਾ ਰਹਿ ਲਈ।
ਪਤਾ ਕੀ, ਇਹ ਰੱਖ ਕੇ ਏਦਾਂ ਕੁੱਟਣੀ ਸੀ ਥੱਲਿਓਂ, ਘੁੰਮਣਾ ਥੋੜੀ ਹੁੰਦਾ।
ਹਾਂ।
ਕੁੱਟ ਕੇ ਐਂ ਘੁੰਮਣਾ ਸੀ।
ਤੇ ਯਾਰ ਬੋਤਲ ਵੀ ਤਾਂ ਚੱਜ ਦੀ ਹੋਣੀ ਚਾਹੀਦੀ ਆ।
ਚਾਹੀਦੀ ਇੰਨੀ ਕੁ ਤਾਂ ਬੋਤਲ।
ਬੋਟਲ ਦਾ ਨਿਕਲ ਚੱਲਿਆ ਜਲੂਸ ਨਿਕਲ ਗਿਆ। ਯਾਰ ਸੈੱਟ ਕਰਕੇ ਦਿਖਾਉਂਦੇ ਆ ਤੁਹਾਨੂੰ।
ਮੂਰੇ ਕਾਹਦੇ ਕੀਤੇ ਆ?
ਇਹਦੇ ਚ ਫਿਰ ਪਾਣੀ ਨਿਕਲਣਾ ਸੀ। ਹੈ ਫੋਕ ਨਾਲ ਗੈਸ ਤੇ ਗਰਮ। ਆਹ ਦੇਖੋ।
ਉੱਥੋਂ।
ਇੱਕ ਮਿੰਟ, ਬ੍ਰਾਈਟਨੈਸ ਫੁੱਲ ਹੀ ਆ। ਹਾਂ।
ਇਹ ਹੈਗੀ ਹੈ ਰਿਐਲਿਟੀ।
ਨਹੀਂ, ਇਹ ਵੀਡੀਓ ਤੁਸੀਂ ਕਿਹੜੀ ਵੀਡੀਓ ਤੋਂ ਇਨਸਪਾਇਰ ਹੋ ਕੇ ਬਣਾਈ ਸੀ, ਉਹ ਵੀ ਦਿਖਾਓ।
ਉਹ ਤਾਂ ਵੀਡੀਓ ਬਹੁਤ ਸੋਹਣੀ ਸੀ ਜਿਹਨੂੰ ਮੈਂ ਦੇਖ ਕੇ ਬਣਾਈ ਸੀ।
ਮੁਸਲਿਮ ਆ, ਮੁਸਲਿਮ।
ਆਹ ਵੀਡੀਓ ਤੋਂ ਐਕਸਪਾਇਰ ਹੋ ਕੇ ਬਣਾਈ ਸੀ ਗਾਇਸ ਮੈਂ। ਹਾਂ, ਆਹ ਦੇਖੋ।
ਮੁਸਲਿਮਾਂ ਦੇ ਨਿਆਣੇ ਸੋਹਣੇ ਨੇ। ਪਾਕਿਸਤਾਨ।
ਉਹ ਤਾਂ ਘੁੰਮੀ ਨਹੀਂ ਹੈਗੀ, ਤੁਸੀਂ ਊਂ ਘੁੰਮ ਖੜੀ।
ਓਏ, ਬੋਟਲ ਦਾ ਢੱਕਣ ਨਹੀਂ ਖੋਲਣਾ ਸੀ, ਮੈਂ ਤਾਂ ਢੱਕਣ ਖੋਲਦਾ।
ਤੁਸੀਂ ਨਹਾਤੇ ਸਾਰੇ।
ਬਈ ਦੁਬਾਰਾ ਬੋਟਲ ਭਰ ਭਰ ਲਿਆ ਪਲੀਜ਼।
ਇਹਦੇ ਟੈਂਟ ਵੀ ਕੱਢ ਕੇ।
ਤਰਲੇ ਮਾਰਦੇ ਹੋਈ ਪ੍ਰਭ ਕੌਰ ਹੁਣ।
ਢੱਕਣ ਨਹੀਂ ਖੋਲਣਾ ਸੀ ਬੋਟਲ ਦੇ ਵਿੱਚ ਵੀ ਹੋ ਗਈ। ਜਾ ਯਾਰ, ਫੇਰ ਬਣਨਾ ਸੀ ਫੁਹਾਰਾ ਪੂਰਾ। ਚਲੋ ਆਜੋ, ਤੁਹਾਨੂੰ ਹੋਰ ਪਾਰਕ ਦਿਖਾਈਏ।
ਰਾਧਿਕਾ ਆ ਗਈ ਵਿੱਚ ਅੱਧੀ।
ਹਾਂਜੀ, ਤੁਸੀਂ ਦੇਖ ਸਕਦੇ ਆ ਤੇ ਆਪਣੇ ਨਾਲ ਹੋ ਗਈ ਥੋੜੀ ਜਿਹੀ ਮਾੜੀ ਐਕਸਪੈਕਟੇਸ਼ਨ ਵਰਸਸ ਰਿਐਲਿਟੀ। ਰਿਐਲਿਟੀ ਬਹੁਤ ਭੈੜੀ ਸੀ, ਪਰ ਮੈਨੂੰ ਇੱਕ ਚੀਜ਼ ਹੋਰ ਨਹੀਂ ਪਤਾ ਸੀ ਵੀ ਆਪਾਂ ਜਿਹੜਾ ਢੱਕਣ ਨਹੀਂ ਖੋਲਣਾ ਸੀ ਬੋਟਲ ਦਾ। ਮੈਂ ਢੱਕਣ ਖੋਲ ਕੇ ਬੋਟਲ ਘੁਮਾਤੀ। ਹੁਣ ਰਾਧਿਕਾ ਗਈ ਆ ਦੁਬਾਰਾ, ਆਪਣਾ ਘਰ ਆ ਪਿੱਛੇ ਹੀ ਆ। ਹੁਣ ਰਾਧਿਕਾ ਗਈ ਆ ਦੁਬਾਰਾ ਬੋਟਲ ਭਰਨ ਤੇ ਹੁਣ ਦੁਬਾਰਾ ਆਪਾਂ ਵੀਡੀਓ ਟਰਾਈ ਕਰਾਂਗੇ, ਬਟ ਟ੍ਰੈਂਡ ਵਾਲੀ ਵੀਡੀਓ ਬਣਾ ਕੇ ਰਹਿਣਾ। ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਰੋਜ਼ ਸਪੀਕਰ ਲੈ ਕੇ ਆਉਂਦੇ ਇੱਥੇ ਡਾਂਸ ਕਰਨ ਲਈ। ਤੇ ਹਾਂ, ਬਸ ਪੀਂਘ ਤੇ ਝੂਟੇ ਲੈਂਦੇ ਆ ਥੋੜਾ ਟਾਈਮ, ਵਧੀਆ ਇੱਥੇ ਇੰਜੋਏ ਕਰਨ ਨੂੰ। ਤੁਸੀਂ ਦੇਖ ਸਕਦੇ ਹੋ, ਇੱਥੇ ਸਾਰੇ ਡਾਂਸ ਕਰਨ ਵੀ ਆਉਂਦੇ ਆ ਰਾਤ ਨੂੰ, ਰਾਤ ਨੂੰ ਨਹੀਂ, ਆਈ ਮੀਨ ਸ਼ਾਮ ਨੂੰ। ਇੰਜੋਏ ਕਰਨ ਦਾ ਇਹ ਵੀ ਉਹਨਾਂ ਦਾ ਤਰੀਕਾ ਇੱਕ। ਤੇ ਹੁਣ ਆਪਾਂ ਵੀ ਥੋੜਾ ਟਾਈਮ ਲੈ ਲਈਏ ਪੀਂਘ ਤੇ ਝੂਟੇ। ਮਿੱਟੀ ਬਹੁਤ ਆ ਇੱਥੇ, ਕਹਿਣ ਦੇ ਕੈਨੇਡਾ 'ਚ ਮਿੱਟੀ ਹੈ ਨਹੀਂ, ਕਹਿਣ ਦੇ ਕੈਨੇਡਾ 'ਚ ਮਿੱਟੀ ਹੈ ਨਹੀਂ। ਆ ਦੇਖੋ ਜਵਾਕ ਇੱਥੇ, ਹਾਈ, ਆ ਦੇਖੋ ਜਵਾਕ ਇੱਥੇ ਸਭ ਸਪੈਸ਼ਲ ਮਿੱਟੀ 'ਚ ਖੇਡਣ ਆਉਂਦੇ ਆ।
ਹਿੰਦੀ ਆਉਂਦੀ ਵੇ, ਹਿੰਦੀ ਆਉਂਦੀ ਆ।
ਹੈਂ,
ਇਹ ਬੋਲੀ ਆ, ਉਹ ਹਿੰਦੀ 'ਚ ਗੱਲ ਕਰ ਰਹੇ ਸੀ।
ਤੈਨੂੰ ਕਿਵੇਂ ਪਤਾ ਲੱਗਿਆ ਹਿੰਦੀ ਆਉਂਦੀ ਹੈ? अच्छा, तो ये देखो बच्चे यहाँ पे मिट्टी में खेलने आ रहे हैं। आप बोलते हो कि कनाडा में मिट्टी नहीं है। सुंदर सुंदर अच्छे अच्छे प्यारे प्यारे बच्चे कितना अच्छे से खेल रहे हैं भाई बहन। You know Hindi?
No, I just know Hindi, Saraiki and Urdu.
Oh, Urdu. Urdu means Hindi. आप मेरी बात समझ रहे हो मैं क्या बोल रही हूँ? हाँ, उर्दू और हिंदी सेम सेम होती है, पता है आपको? कैसे हो? ठीक हो? क्या नाम है आपका? हेमंत? मोहम्मद। आपका? ओ।
ਆਪ ਪਾਕਿਸਤਾਨ ਸੇ ਹੋ?
America में।
ओ
ਪਾਕਿਸਤਾਨ ਹੋਇਆ।
अच्छा, ਦੋਨੇ ਲੜ ਪਏ।
ਰੱਬਾ, ਕਿੱਥੇ ਜਾਣ ਸੰਸਾਰ।
ਵਾਓ ਯਾਰ, ਮੇਰੇ ਕਦੋਂ ਘਰ ਦੇ ਆਉਣਗੇ? ਲਓ ਜੀ, ਉਹ ਚੱਕੋ।
ਮਿੱਟੀ ਕਰਤੀ ਉਹਦੀ ਸਾਰੀ ਟੀ-ਸ਼ਰਟ 'ਚ। ऐसा मत करो मोहम्मद। ਉਹ ਦੇਖ ਦੇਖ ਦੇਖ। मोहम्मद, ऐसा मत करो।
ਆਈਸ ਮੇ ਚਲੇ ਜਾਏਗਾ, ਆਈਸ ਮੇ ਚਲੇ ਜਾਏਗਾ।
ਮੁਹੰਮਦ ਸਾਹਿਬ ਨੇ ਕਹਿੰਦੇ ਆਪਣੇ ਘਰ ਦਾ ਪੱਟ ਲਿਆ ਟੋਆ, ਇੱਥੇ ਬਣਾਉਣੀ ਨੇ ਬੇਸਮੈਂਟ ਜਿਹੜੀ ਚਾੜਨੀ ਆ ਰੈਂਟ ਤੇ। मोहम्मद, क्या बेसमेंट के लिए जगह बना रहे हो? ਪਲੈਨਿੰਗਾਂ ਚੱਲ ਰਹੀਆਂ ਇਹਦੀਆਂ ਘਰ ਬਣਾਉਣ ਦੀਆਂ ਤੇ ਅਸੀਂ ਝੂਲੇ ਤੇ ਝੂਟੇ ਲੈ ਰਹੇ ਹਾਂ ਹਲੇ। ਉਹ ਨੱਚ ਰਹੇ ਆ, ਠੀਕ ਆ। ਤੇ ਫਿਰ ਮੈਂ ਕਿਹਾ ਚੱਲ ਆਪਾਂ ਝੂਲਿਆਂ ਤੇ ਝੂਟੇ ਵੀ ਨੀ ਲੈ ਸਕਦੇ ਆ, ਆਪਾਂ ਥੋੜੀ ਦੇਰ ਝੂਲਿਆਂ ਤੇ ਝੂਟੇ ਲੈ ਲਈਏ, ਠੀਕ ਹੈ। ਤੇ ਹੋਰ ਬਸ ਬੈਡਮਿੰਟਨ ਵੀ ਖੇਡ ਸਕਦੇ ਆ। ਉਹ ਆਪਣਾ ਬੰਦਾ ਆ ਗਿਆ ਹੈ ਬੋਟਲ ਭਰ ਕੇ। ਹੁਣ ਆਪਾਂ ਢੱਕਣ, ਆਪਣਾ ਬੰਦਾ ਆ ਚੁੱਕਿਆ ਹੈ ਬੋਟਲ ਭਰ ਕੇ। ਹੁਣ ਆਪਾਂ ਕੀ ਆ, ਢੱਕਣ ਲਾ ਕੇ ਵੀਡੀਓ ਬਣਾਵਾਂਗੇ, ਪਰ ਹੁਣ ਨਹੀਂ ਰਿਸਕ ਲੈਣਾ, ਗਿੱਲੀ ਵੀ ਹੋ ਗਈ ਤੇ ਐਵੇਂ ਵੀਡੀਓ ਵੀ ਖਰਾਬ ਹੋ ਗਈ। ਤੇ ਆਪਾਂ ਵੀਡੀਓ ਬਣਾਵਾਂਗੇ ਜਦੋਂ ਲਾਈਟ ਔਨ ਹੋ ਜੂਗੀ ਨਾ ਚੁਰਾਹੇ ਵਾਲੀ, ਠੀਕ ਹੈ, ਉੱਥੇ ਆਪਾਂ ਵੀਡੀਓ ਬਣਾਵਾਂਗੇ, ਉਦੋਂ ਥੋੜਾ ਥੋੜਾ ਹਨੇਰਾ ਹੋ ਜਾਊਗਾ। ਓਕੇ ਗਾਇਸ, ਮਿਲਦੇ ਆ ਫਿਰ।
ਗਾਇਸ ਦੇਖੋ, ਪ੍ਰਭਜੋਤ ਕੌਰ ਆਪਣੇ ਕਵਰ ਪੇਜ ਲਈ ਫੋਟੋਆਂ ਕਰਾਉਂਦੇ ਹੋਏ ਤੇ ਉਧਰ ਚਾਈਨੀਜ਼ ਨੱਚਦੇ ਹੋਏ। ਰੱਸੀ ਤੇ ਡਾਂਸ, ਜਿੱਦਾਂ ਹੁਣੇ ਉੱਡਣ ਲੱਗੇ ਹੁੰਦੇ ਆ। ਬਿਹਾਈਂਡ ਦਾ ਸੀਨ ਧਿਆਨ ਨਾਲ ਦੇਖੇ ਜਾਣ।
ਵਿੱਚ ਆਉਂਦੀ ਆ, ਫਿਰ ਕਹਿੰਦੇ ਮੇਰਾ ਸੀਨ ਕੱਟ ਦੋ, ਮੇਰੇ ਡਾਇਲੌਗ ਲੰਘ ਜਾਂਦੇ ਆ। ਆਹ ਦੇਖੋ ਗਾਇਸ, ਕਿੰਨਾ ਸੋਹਣਾ ਵਿਊ ਆ, ਠੀਕ ਆ।
ਓਏ ਓਏ, ਉਹਨੇ ਇੱਧਰ ਨੂੰ ਟੱਕਰ ਲਾਈ।
ਆਏ ਨਹੀਂ ਲੱਗ ਰਿਹਾ ਜਿਵੇਂ ਵੀ ਕਸ਼ਮੀਰ 'ਚ ਫਿਰਦੇ ਹੁੰਦੇ ਆ, ਪਰ ਕੈਨੇਡਾ ਆ ਗਏ, ਕਸ਼ਮੀਰ ਨਾਲੋਂ ਘੱਟ ਆ।
ਆਹੋ, ਮੈਂ ਵੀ ਉਹੀ ਦੇਖੀ ਜਾਂਦੀ।
ਕਸ਼ਮੀਰ ਤਾਂ ਕੁਛ ਵੀ ਨਹੀਂ ਇਹਦੇ ਸਾਹਮਣੇ। ਕਸ਼ਮੀਰ ਵਾਲੇ ਕਹਿਣਗੇ ਹਮਾਰੇ ਕਸ਼ਮੀਰ ਕੋ ਐਸੇ ਬੋਲ ਰਹੀ ਹੈ। ਆ ਜਾਓ, ਆ ਜਾਓ ਗਾਇਸ। ਤੇ ਅੱਜ ਆਪਾਂ ਖੇਲਣ ਲੱਗੇ ਆ ਵਾਲੀਬਾਲ।
ਚੱਲ ਛੱਡ, ਕੰਮ ਬੋਲਣਾ ਵਲੌਗ।
ਪ੍ਰਭ ਕੌਰ ਖੇਲਣ ਲੱਗੀ ਆ ਵਾਲੀਬਾਲ।
ਕਿਉਂ ਨਿਆਣੇ ਦਾ ਖੋ ਖੋ ਕੇ ਖੇਡਣਾ ਹੁਣ।
ਓਏ ਇੱਥੇ ਬਣਾਵਾਂ ਉਹ ਵਾਲੀ ਵੀਡੀਓ, ਰੂਹ ਦੀ ਤਾਂ ਸੱਜਣਾ ਰੂਹ ਵੀ ਨਿਕਲ ਮੁਸਕਾਨ, ਆ ਮੇਰਾ ਫੋਨ ਫੜੀ, ਉੱਤੇ ਬਣਾਏਂਗੀ ਵੀਡੀਓ?
ਉਹ ਫੁਆਰੇ ਚੱਲ ਪਏ ਓਏ।
ਇੱਥੇ ਬਣਾਵਾਂ ਪੈ ਕੇ?
ਮੈਂ ਮੇਰੀ ਕੱਟ ਦੇ ਮੋਰੇ ਦੀ।
ਗਾਇਸ, ਆਪਾਂ ਉਹ ਵੀਡੀਓ ਵੀ ਟਰਾਈ ਕਰਨ ਲੱਗੇ ਆ।
ਗਿੱਲਾ ਹੈ, ਗਿੱਲਾ ਹੈ ਕਾ?
ਨਹੀਂ, ਕੋਈ ਨਾ, ਕੋਈ ਨਾ, ਇੰਨਾ ਕਿੰਨਾ ਗਿੱਲਾ।
ਗਿੱਲਾ ਹੈ।
ਜਿਹੜੀ
ਪੈ ਜਾ।
ਨਹੀਂ, ਹੁਣੇ ਸਾਡੇ ਨਾਲ ਤੁਹਾਡੀ
ਉਹ ਵੀਡੀਓ ਨਹੀਂ ਹੁੰਦੀ,
ਬੈਠਣਾ।
ਕਬੱਡੀ ਖੇਡਣ ਲੱਗਿਆ, ਤੁਸੀਂ ਤਿਆਰ ਹੋ ਕੇ ਆਏ ਸੀ ਤੇ ਹੁਣ ਤੁਹਾਨੂੰ ਵੀਡੀਓ ਟਾਈਮ ਤੁਸੀਂ ਕਹਿ ਰਹੇ ਕੋਈ ਨਹੀਂ ਗਿੱਲਾ ਹੈ, ਹਨਾ?
ਜਿਹੜੀ ਉਹ ਵੀਡੀਓ ਨਹੀਂ ਜਿਹਦੇ ਚ, ਜਿਹੜੀ ਉਹ ਵੀਡੀਓ ਨਹੀਂ ਗਾਇਸ ਜਿਹਦੇ ਚ ਆਤਮਾ ਜੀ ਨਿਕਲਦੀ ਹੁੰਦੀ, ਉਹ ਆਪਾਂ ਟਰਾਈ ਕਰਨ ਲੱਗੇ, ਉਹ ਵੀਡੀਓ ਵੀ ਬਣਾ ਕੇ ਦੇਖਣ ਦਾ। ਮੁਸਕਾਨ ਆਈ, ਰੂਹ ਦੀ ਤਾਂ ਸੱਜਣਾ ਰੂਹ ਵੀ ਨਿਕਲ। ਮੁਸਕਾਨ ਨੂੰ ਪਤਾ ਕਿਵੇਂ ਬਣਾਉਣੀ ਆ।
ਮੈਂ ਬਣਾਉਣੀ। ਜਾਓ ਯਾਰ।
ਹੁੰਦਾ ਹੈ।
ਆ ਜਾ।
ਫੜਨ ਲੱਗੀ ਤੀ ਉਹ।
ਤੈਨੂੰ ਫਿਰ ਪਤਾ ਵੀ ਕੈਮਰਾ ਨਹੀਂ ਹਿਲਾਉਣਾ।
ਨਹੀਂ ਗਿੱਲਾ।
ਪੈ ਜਾ ਤੂੰ।
ਇੱਕ ਮਿੰਟ, ਪਹਿਲਾਂ ਮੈਂ ਦੇਖਾਂ।
ਪੈਣ ਲੱਗੀ, ਉੱਠ ਹੋ ਜਾਂਦਾ।
ਨਹੀਂ, ਕੁਛ ਨਹੀਂ ਗੰਦਾ ਹੋ ਰਿਹਾ। ਤੂੰ ਵੀਡੀਓ ਬਣਾ, ਇਹ ਕੈਮਰਾ ਨਾ ਹਿਲਾਈ, ਠੀਕ ਆ? ਉਹ ਤੇਰੀ, ਚੱਲ ਚੱਲ, ਸਟਾਰਟ। ਸਹੀ ਆ ਰਿਹਾ ਵੀ ਉਹ?
ਮਰੀ ਹੋਈ।
ਮੈਂ ਤਾਂ ਮੋਹਰੇ ਆ ਗਈ।
ਓਏ, ਮੂਰੇ ਨਹੀਂ ਆਉਣਾ, ਪਿੱਛੇ ਚੱਲ ਤੂੰ, ਵੀਡੀਓ ਬਣਾ ਲੈਂਦੇ ਨੇ। ਓਏ ਨਹੀਂ, ਪੈਰ ਐ ਕਰ ਲੈ।
ਅਲਰਟ ਕਰੋ। ਇਹ 'ਚ ਕੀ ਹੋਊਗਾ?
ਕਰ ਲਾ ਕੱਖ। ਮਰ ਗਈ ਸੱਚੀ।
ਓਏ।
ਆਡੀਓ ਥੋੜੀ ਲੱਗੀ ਆ।
ਹੁਣ ਉਹ
ਮੇਰਾ ਪੀਤੇ ਨਸ਼ਾ ਚੜਾ ਗਈ ਓਏ ਨੀ ਲੱਡੀਏ।
ਉਹ ਆ ਗਈ।
ਵੀਡੀਓ ਬਣ ਗਈ। ਤੁਹਾਨੂੰ ਪਤਾ ਨਹੀਂ ਸੀ ਨਾ, ਚੁੱਪ ਕਰਕੇ ਖੜੀ ਹੋ ਰਹੀ ਹਾਂ, ਆਡੀਓ ਥੋੜੀ।
ਅਰੇ ਉਹ ਨਹੀਂ ਹੁੰਦੀ, ਬੰਦਾ ਪਿਆ ਹੁੰਦਾ ਲਾ, ਉਹਦੀ ਆਤਮਾ ਨਿਕਲ ਜਾਂਦੀ, ਉਹ ਮਰ ਜਾਂਦਾ ਹੈਗਾ ਪਿੱਛੇ ਫਿਰ ਉਹ ਐ ਦੇਖਦਾ ਨਾ।
ਉਹ ਮਰਨ ਦਾ ਸੀਨ ਲੈਣਾ ਸੀ ਵਿੱਚ, ਉਹੀ ਰੌਲਾ ਪਾਈ ਦੇਖਣ ਦੋ।
ਪਹਿਲਾਂ ਮੈਨੂੰ ਲੱਗਿਆ, ਮੈਂ ਕਿਹਾ ਦੀਦੀ ਨੂੰ ਪਤਾ ਨੀ ਲੱਗਿਆ, ਮੈਂ ਕਿਹਾ ਮੈਂ ਚਲਾ
ਬੰਦੇ ਨੂੰ ਇੰਨਾ ਕਰੇਜ਼ ਵੀ ਨਹੀਂ ਹੋਣਾ ਚਾਹੀਦਾ ਵੀ ਉਸੇ ਵੇਲੇ ਬਣਾਓ, ਉਸੇ ਵੇਲੇ ਐਡਿਟ ਕਰੋ, ਭਾਵੇਂ ਮੱਛਰ
ਵੀਡੀਓ ਐਡਿਟ ਕਰਕੇ ਗਾਇਜ਼ ਆਪਾਂ
ਤੁਹਾਨੂੰ ਪਾਰਕ 'ਚ ਖਾ ਜੇ ਸਾਰਾ।
ਇੰਸਟਾਗ੍ਰਾਮ, ਮੱਛਰ ਬੜਾ ਲੜੀ, ਇੰਸਟਾਗ੍ਰਾਮ ਤੇ ਐਡਿਟ ਕਰਕੇ ਪਾ ਦੇਣੀ ਹੈ ਵੀਡੀਓ, ਠੀਕ ਆ? ਤੁਸੀਂ ਦੇਖੋ।
ਲੜਨ ਤੇ ਸਾਨੂੰ ਡਿਆ ਤੇ ਪੂਰੀਆਂ ਸਲੀਵਸ ਦੀਆਂ ਪਾ ਕੇ ਆਏ।
ਆ ਵੀ ਲੜ ਗਿਆ, ਮੱਛਰ ਲੜ ਗਿਆ। ਐਕਟਿੰਗ ਗਰਲ ਪ੍ਰਭ, ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਜਿੰਨੇ ਜਾਣੇ ਵੀ ਵਲੌਗ ਦੇਖ ਰਹੇ ਆ। ਉਹ ਯਾਰ, ਮੱਛਰ ਲੜ ਗਿਆ, ਚਲੋ ਉਧਰ ਚੱਲੀਏ। ਮੱਛਰ ਲੜ ਰਿਹਾ, ਚਲੋ ਆਜੋ ਗਾਇਜ਼, ਘਾਹ ਤੋਂ ਉਧਰ ਨੂੰ ਚੱਲੀਏ।
ਘਰਾਂ ਨੂੰ ਨੀ ਜਾਣਾ। ਉਹ ਬੈਂਚ ਤੇ ਚੱਲੀਏ।
ਉਹ ਯਾਰ, ਮੱਛਰ ਬੜਾ ਲੜਨ ਲੱਗ ਗਿਆ, ਪਤਾ ਨਹੀਂ ਮੈਂ ਥੱਲੇ ਪਈ ਸੀ।
ਉਹ ਇੱਥੇ ਉਹ ਗਿੱਲੇ ਕਰਕੇ ਆਏ।
ਮੱਛਰ ਲੜ ਗਿਆ ਗਾਇਜ਼, ਆਜੋ।
ਉਹ ਮਿੱਟੀ ਤੇ ਚੱਲੀ।
ਉਹੀ ਕਹਿੰਦੇ ਜਿਹੜੀਆਂ ਆਂਟੀਆਂ ਇੰਡੀਆ ਜਾ ਕੇ ਕਹਿੰਦੀਆਂ ਨਾ, ਕੈਨੇਡਾ ਤੋਂ ਜਾ ਕੇ, ਉੱਥੇ ਤਾਂ ਮੱਖੀ ਮੱਛਰ ਦੀਂਦਾ ਨਹੀਂ, ਬਹੁਤ ਮੱਛਰ ਆ, ਬਹੁਤ ਜ਼ਿਆਦਾ ਮੱਛਰ।
ਓਏ, ਉੱਥੇ ਮਿੱਟੀ ਮਿੱਟੀ ਉੱਥੇ ਮਿੱਟੀ ਹੈ। ਹਾਂ।
ਮਿੱਟੀ ਆ।
ਮਿੱਟੀ ਨਹੀਂ ਆ,
ਚਲੋ ਆ ਜਾਓ, ਆਪਾਂ ਇੱਕ ਹੋਰ ਗਰਾਊਂਡ ਦਿਖਾਉਂਦੇ ਆ ਤੁਹਾਨੂੰ, ਨਾਲ ਨਾਲ ਵੀਡੀਓ ਐਡਿਟ ਕਰ ਲਈ।
ਮਿੱਟੀ ਥੋੜੀ ਆ ਤੇ ਉਹ ਬਣਾਈ ਹੋਈ ਉਹਨਾਂ ਨੇ, ਕੀ ਕਹਿੰਦੇ ਆ,
ਉਹ ਤਾਂ ਜਿਵੇਂ ਸਟੇਡੀਅਮ ਜਿਹਾ ਨਹੀਂ ਹੁੰਦਾ ਆਪਣੇ ਇੰਡੀਆ 'ਚ,
ਛੱਡੋ ਮੁੰਡੇ, ਰਹਿਣ ਦੋ।
ਹਾਂ,
ਉਵੇਂ। ਯਾਰ, ਮੱਛਰ ਬਹੁਤ, ਉਧਰ ਨੂੰ ਚੱਲਦੇ ਆ ਪਾਰਕ ਵੱਲ ਨੂੰ।
ਹਾਂ।
ਆਹ ਗੱਦੀ ਘਾਹ ਆ ਜਾਓ ਤਾਂ ਪਰੇ ਹੋ। ਗੱਦੀ ਘਾਹ, ਗੱਦੀ ਘਾਹ ਕਹਿਣਾ ਨਹੀਂ ਭੁੱਲੇ, ਇੱਥੋਂ ਤੱਕ ਆ ਗਏ।
ਉਹ ਕੀ ਹੁੰਦਾ?
ਉਹ ਕੀ ਹੁੰਦਾ?
ਗੱਦੀ ਘਾਹ ਇਹਨੂੰ ਕਹਿੰਦੇ ਹੁੰਦੇ ਸੀ ਅਸੀਂ ਨਿੱਕੇ ਹੁੰਦੇ, ਪਾਰਕ 'ਚ ਜਿਹੜਾ ਘਾਹ ਹੁੰਦਾ ਐਵੇਂ, ਮਤਲਬ ਗੱਦੇ ਵਰਗਾ ਘਾਹ।
ਅੱਛਾ।
ਓ
ਤੇ ਕਿਉਂਕਿ ਬਿਆਸ ਨਹੀਂ ਜਾਂਦੇ ਹੁੰਦੇ ਸੀ ਜਦੋਂ ਨਿੱਕੇ ਹੁੰਦੇ, ਤੇ ਉਦੋਂ ਉੱਥੇ ਕਹਿੰਦੇ ਸੀ ਉੱਥੇ ਬਈ ਬਿਆਸ ਕੈਨੇਡਾ ਨਾਲੋਂ ਵੀ ਸੋਹਣਾ। ਉਦੋਂ ਕਹਿੰਦੇ ਹੁੰਦੇ ਸੀ ਨਾ, ਕੈਨੇਡਾ ਜਾ ਵੜਿਆ, ਬਿਆਸ ਜਾ ਵੜਿਆ, ਇੱਕ ਬਰਾਬਰ ਹੀ ਆ। ਪਰ ਬਿਆਸ ਕੈਨੇਡਾ ਤੋਂ ਵੀ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸਫਾਈ ਆ। ਕੈਨੇਡਾ 'ਚ ਵੀ ਸਫਾਈ ਹੈਗੀ ਆ, ਪਰ ਬਿਆਸ ਜਿੰਨੀ ਹੈ ਨਹੀਂ।
ਪਰ ਸਾਡੇ ਬੇਸਮੈਂਟ ਚ ਨਹੀਂ ਸੀ।
ਤੇ ਉਹ ਆਪਣੇ ਹੋਣ ਵਾਲੇ ਘਰ 'ਚ ਤਾਂ ਬਹੁਤ ਜ਼ਿਆਦਾ ਸਫਾਈ ਆ। ਜਿਹਨੇ ਚੈੱਕ ਕਰਨਾ, ਵਲੌਗ ਚੈੱਕ ਕਰ ਸਕਦੇ ਆ। ਉਦੋਂ ਅਸੀਂ ਕਹਿੰਦੇ ਹੁੰਦੇ ਸੀ ਨਿੱਕੇ ਹੁੰਦੇ, ਗੱਦੀ ਘਾਹ।
ਦੀਦੀ, ਹੋਮ ਟੂਰ ਨਹੀਂ ਦੇਣਾ?
ਹੋਮ ਟੂਰ ਹੁਣ ਨਿੱਕਾ ਤਾਂ ਘਰ ਦਿਖਾ ਤਾਂ ਇਦਾਂ ਇੱਕ ਵਲੌਗ 'ਚ, ਹੁਣ ਕਿੰਨੇ ਕੁ ਹੋਮ ਟੂਰ ਕਰਾਈਏ?
ਕੱਲੀ ਕੱਲੀ ਚੀਜ਼।
ਕਿਸੇ ਹੋਰ ਦਾ ਘਰ ਕਿਰਾਏ ਤੇ ਲੈ ਕੇ ਹੋਮ ਟੂਰ ਭਲਾ ਕਰ ਲਈਏ। ਚਲੋ ਆਪਾਂ ਕਾਰ ਦਿਖਾਉਣੀ ਆ ਤੁਹਾਨੂੰ ਮੈਂ।
ਕਿੱਦਾਂ ਲੱਗ ਰਹੀ ਆ ਯਾਰ? ਆ ਵੀਡੀਓ ਗਲਤ ਕਿਵੇਂ ਹੋ ਗਈ? ਆ ਵੀਡੀਓ ਥੱਲੇ ਵਾਲੀ ਕਿਵੇਂ ਬਲਰ ਹੋ ਗਈ? ਮੈਂ ਤਾਂ ਕੱਲੀ ਉੱਪਰਲੀ ਬਲਰ ਕਰੀ ਸੀ।
ਸਸਤੇ ਐਪ ਮਤ ਵਰਤੋ।
ਕੈਪ ਕੱਟ 'ਚ ਹੀ ਬਣਦੀ ਆ, ਮੈਂ ਸਿੱਖਿਆ ਟਿਊਟੋਰੀਅਲ। ਜਿਹਨੂੰ ਪਤਾ ਇਹਦੀ ਐਡੀਟਿੰਗ ਕਿਵੇਂ ਕਰਨੀ ਹੈ, ਪਲੀਜ਼ ਮੇਰੀ ਵੀਡੀਓ ਦੀ ਐਡੀਟਿੰਗ ਕਰ ਦਿਓ।
ਦੀਦੀ, ਤੁਹਾਡੇ ਰੋਸਟਰਸ ਦੀ ਤੇ ਲੋੜ ਹੀ ਨਹੀਂ, ਅਸੀਂ ਲਾਗੇ ਬੈਠੇ ਰਹਿੰਦੇ।
ਆ ਵੀਡੀਓ ਦੀ ਐਡੀਟਿੰਗ ਕਰ ਦਿਓ। ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ
ਉਹ ਵਾਈ ਕਰੀ ਜਾਂਦੀ ਉਹਨਾਂ ਨੂੰ।
ਫਿਰ ਵੀ ਕਿਉਂ ਤੇਰੀ
ਉਹ ਕੱਲੀ ਉਹ ਕੱਲੀ ਖੇਡ ਰਹੀ ਵਿਚਾਰੀ।
ਸਹੀ ਨਹੀਂ ਹੋਈ ਗੱਲ। ਹਾਂਜੀ, ਆਪਾਂ ਮਾੜਾ ਮੰਮੀ ਨਾਲ ਵੀਡੀਓ ਕਾਲ ਕਰ ਰਹੇ ਸੀ ਤੇ ਮੰਮੀ ਨੂੰ ਦਿਖਾ ਰਹੇ ਸੀ ਪਾਰਕ, ਤੇ ਆਪਾਂ ਨੂੰ ਪਾਰਕ ਘੁੰਮਦੇ ਘੁੰਮਦੇ ਦਿਖਿਆ ਟੂਣਾ। ਆਹ ਦੇਖੋ ਗਾਇਸ, ਕਿਸੇ ਨੇ ਟੂਣਾ ਕਰਿਆ ਪਿਆ। ਦੱਸ ਦੋ ਕਿੰਨੇ ਕੀਤਾ, ਨਹੀਂ ਤਾਂ ਅਸੀਂ ਪਿੰਦੇ ਬਾਬੇ ਨੂੰ ਲਿਆ ਕੇ ਪਤਾ ਕਰਾ ਲੈਣਾ।
ਟੂਣਾ ਥੋੜੀ ਕੀਤਾ ਵਾ, ਕੂੜਾ ਪਿਆ ਜੇ।
ਕੂੜਾ ਨਹੀਂ ਪਿਆ,
ਉਹ ਸਵੀਟ ਕੌਰਨ ਜੇ ਆ, ਉਹ ਜਿਹੜੀ ਛੱਲੀ ਜੀ ਨਹੀਂ ਹੁੰਦੀ।
ਟੂਣਾ ਕਰਿਆ ਪਿਆ ਕਿਸੇ ਨੇ।
ਟੂਣਾ ਨਹੀਂ ਆ।
ਤੇ ਵੇਟ ਕਰ ਰਹੇ ਆ ਵੀ ਹਨੇਰਾ ਹੋਵੇ ਤੇ ਉਹ ਜਿਹੜੀ ਆਪਣੀ ਮੋੜ ਤੇ ਲਾਈਟ ਆ ਉਹ ਔਨ ਹੋਵੇ ਤੇ ਆਪਾਂ ਆਹ ਬੋਟਲ ਵਾਲੀ ਟ੍ਰੈਂਡਿੰਗ ਵੀਡੀਓ ਬਣਾਈਏ। ਹੁਣ ਲਾਈਟ ਜਗ ਚੁੱਕੀ ਆ। ਆਜੋ ਇੱਕ ਵਾਰ ਫੇਰ ਟਰਾਈ ਕਰਕੇ ਦੇਣਾ। ਪਹਿਲਾਂ ਆਪਣੀ ਵੀਡੀਓ ਖਰਾਬ ਹੋ ਗਈ ਸੀ, ਬੋਟਲ ਦੁਬਾਰਾ ਭਰ ਕੇ ਲਿਆਂਦੀ ਆ। ਫੇਰ ਇੱਕ ਟਰਾਈ ਲੈ ਕੇ ਦੇਖਦੇ ਆ ਵੀਡੀਓ ਦੀ, ਟ੍ਰੈਂਡਿੰਗ ਵੀਡੀਓ ਦੀ। ਓਕੇ, ਚਲੋ ਆਜੋ। ਮੁਸਕਾਨ, ਫੋਨ ਮੇਰਾ ਲੈ ਆ, ਮੇਰੇ ਫੋਨ 'ਚ ਵੀਡੀਓ ਬਣਾ ਲਈ।
ਰੂਹ ਦੀ ਤਾਂ ਸਜਣਾ ਰੂਹ ਹੀ ਨਿਕਲ ਗਈ, ਫਿਰ ਜਾ ਕੇ ਹੋਈ ਸਜਣਾ ਨੇੜੇ, ਇਹ ਦਿਲ ਨੂੰ ਵੀ ਖਬਰ।
ਆਜੋ ਆਜੋ। ਲਾਈਟ ਔਨ ਹੋ ਚੁੱਕੀ ਆ। ਹੁਣ ਬਸ ਇੱਕ ਹੀ ਟਰਾਈ ਲੈਣੀ ਹੈ ਵੀਡੀਓ ਦੀ। ਜੇ ਬਣ ਗਈ ਬਣ ਗਈ, ਨਾ ਬਣੀ ਤਾਂ ਫਿਰ ਨਹੀਂ, ਬਸ ਫਿਰ ਬਸ। ਓਏ ਨਾ ਜੇ ਛੇਤੀ ਆ ਜਾਓ, ਟਾਈਮ ਬਹੁਤ ਲਾ ਰਹੇ ਆ ਇੱਕ ਤਾਂ ਗਾਇਸ। ਗਾਇਸ ਵੀਰੇ, ਪਤਾ ਕੀ ਆ, ਨਹੀਂ ਹੋ ਗਿਆ ਨੇਰਾ ਬਸ।
ਐਗਜ਼ੈਕਟ ਉਹਦੀ ਜਿਹੜੀ ਬੀਮ ਜੀ ਥੱਲੇ ਆ ਰਹੀ ਆ ਨਾ, ਉੱਥੇ ਖੜੇ ਹੋਇਓ।
ਹਾਂ ਹਾਂ, ਮੈਂ ਵੀਡੀਓ ਬਣਾਉਣ ਲੱਗੀ
ਮੈਂ ਕਿਹਾ ਮੈਂ ਵੀ ਬਣਾਣੀ ਹੈ।
ਹਾਂ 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 ਹਾਂ
ਹਾਂ, ਕੀਰਤੀ ਤੂੰ ਥੋੜਾ ਨੇੜੇ ਆ, ਉਹਨੂੰ ਵਿੱਚ ਨਾ ਨਹੀਂ ਵਲੌਗ ਦੇ। ਓਏ ਨੇੜੇ ਬਣਾ ਥੋੜੀ ਵੀਡੀਓ। ਇਧਰੋਂ ਨੂੰ ਬਣੂਗੀ ਕਿ ਇਧਰੋਂ ਸਹੀ? ਮੁਸਕਾਨ ਤੂੰ ਨੇੜੇ ਆ, ਕੀਰਤੀ ਤੂੰ ਵੀ ਥੋੜਾ ਇੱਧਰ ਨੂੰ ਹੋ ਜਾ। ਪਤਾ ਕੀ ਆ, ਫਿਰ ਉਹਨੇ ਅੱਗੇ ਨਹੀਂ ਆਉਣਾ, ਉਹਨੇ ਵਲੌਗ 'ਚ ਨਹੀਂ ਨਾ ਆਪਦਾ ਮੂੰਹ ਦਿਖਾਉਣਾ।
ਭਾਵੇਂ ਮੇਰੇ ਕੁਛ ਲੜ ਜੇ।
ਨਹੀਂ ਲੜਦਾ, ਆਊਗੀ ਨਾ ਵਧੀਆ।
ਜਮਾ ਹੀ ਲੈੜ ਲੈੜੀ ਲੈੜੀ, ਮਾੜਾ ਜਿਹਾ ਹਨੇਰਾ ਹੋਊਗਾ ਫਿਰ ਹੀ ਤਾਂ ਦਿਖੂਗਾ ਇਹ।
ਹੈਂ, ਦੇਖ ਨਹੀਂ ਰਿਹਾ।
ਨਾ।
ਮਾੜਾ ਮੈਨੂੰ ਸੀਨ ਲੈ ਕੇ ਦਿਖਾਈ।
ਕੋਲੇ ਕਰਦੀ ਆ ਤਾਂ ਬਾਹਲੀ ਦੂਰ ਆ।
ਓਏ ਜ਼ੂਮ ਨਾ ਕਰੋ, ਨੇੜੇ ਆ ਜਾਓ। ਬਾਹਲਾ ਜ਼ੂਮ ਕਰਕੇ ਥੋੜੀ ਬਲਰ ਹੋ ਜੂਗੀ। ਮੈਨੂੰ ਥੋੜਾ ਸੀਨ ਲੈ ਕੇ ਦਿਖਾ, ਕਿਵੇਂ ਦਿਖ ਰਿਹਾ ਫੇਸ। ਮੈਂ ਹਲੇ ਪਾਣੀ ਨਹੀਂ ਵੇਸਟ ਕਰਨਾ।
ਉਹ ਬਾਹਲੀ ਦੂਰ ਆ ਦੀਦੀ।
ਦਿਖਾਈ ਮੈਨੂੰ ਮਾੜਾ, ਮੈਂ ਹੀ ਦੇਖ। ਹਨਾ ਇੰਨੀ ਛੇਤੀ ਹੋ ਗਿਆ, ਇੱਕ ਮਿੰਟ ਚ ਹਨੇਰਾ ਹੋ ਗਿਆ ਕਹਿੰਦੇ ਜਾਨ ਦੀ ਮਾਰੀ।
ਹਾਂ, ਹਨੇਰਾ ਹੋ ਗਿਆ। 1 2
ਅਗਲੀ ਨੇ ਪ੍ਰੈਜੈਂਟੇਸ਼ਨ।
ਕਰਨਾ ਸਟਾਰਟ?
1 2 3 ਸਟਾਰਟ।
ਕਰਦਾ।
ਹਾਂ।
ਆਈ।
ਚਲੋ
ਦਿਖਾਈ, ਵੀਡੀਓ ਦਿਖਾ ਪਹਿਲਾਂ। ਓ ਯਾਰ, ਵਾਲ ਵੀ ਭਿੱਜ ਗਏ ਹੁਣ ਬਸ। ਦਿਖਿਆ ਕਰਦਾ।
ਹਾਂ।
ਤੁਸੀਂ ਦੇਖ ਸਕਦੇ ਹੋ, ਵੀਡੀਓ ਆਪਾਂ ਬਣਾ ਲਈ, ਬੋਟਲ ਹੋ ਚੁੱਕੀ ਹੈ ਚਿੱਬੀ, ਠੀਕ ਆ। ਹੁਣ ਆਪਾਂ ਬੋਟਲ ਸੁੱਟ ਦਾਂਗੇ ਡਸਟਬਿਨ 'ਚ, ਪਰ ਇਹ ਹੁਣ ਮੈਨੂੰ ਨਹੀਂ ਪਤਾ ਲੱਗਿਆ। ਵੀਡੀਓ ਆਪਾਂ ਐਡਿਟ ਕਰਕੇ ਪਾਵਾਂਗੇ, ਜਿਹਨੇ ਜਿਹਨੇ ਆਪਣੀ ਵੀਡੀਓ ਦੇਖਣੀ ਆ। ਆ ਜਾ ਨਾਲ ਨਾਲ ਤੁਰੀ ਆ। ਘਰੇ ਜਾ ਰਹੇ ਹਾਂ ਹੁਣ ਆਪਾਂ ਬਸ ਅੱਜ ਦਾ।
ਯਾਰ ਖੜ ਜਾ।
ਹਾਂਜੀ, ਤੇ ਬੋਟਲ ਗਈ ਆਪਣੀ ਹੋ ਚੁੱਕੀ ਹੈ ਖਰਾਬ। ਆਪਾਂ ਵੀਡੀਓ ਬਣਾ ਲਈ, ਵੀਡੀਓ ਪਾਵਾਂਗੇ ਐਕਟਿੰਗ ਗਰਲ ਪ੍ਰਭ ਦੇ ਨਾਂ ਤੇ ਇੰਸਟਾਗ੍ਰਾਮ ਆਈਡੀ ਆ, ਠੀਕ ਆ। ਤੇ ਵੀਡੀਓ ਮੇਰੀ ਜ਼ਰੂਰ ਜਾ ਕੇ ਦੇਖਣੀ ਹੈ ਤੇ ਮੇਰੇ ਚੈਨਲ ਨੂੰ ਇਹ YouTube ਤੇ ਵੀ ਸਬਸਕ੍ਰਾਈਬ ਕਰ ਲਓ ਤੇ ਇੰਸਟਾਗ੍ਰਾਮ ਤੇ ਜਾ ਕੇ ਵੀ ਮੈਂ ਡਿਸਕ੍ਰਿਪਸ਼ਨ 'ਚ ਆਪਦਾ ਲਿੰਕ ਮੈਂਸ਼ਨ ਕਰੂੰਗੀ, ਉੱਥੇ ਜਾ ਕੇ ਵੀ ਫੋਲੋ ਕਰ ਲਓ। ਤੇ ਹੁਣ ਆਪਾਂ ਜਾ ਰਹੇ ਹਾਂ ਘਰੇ ਵਾਪਸ, ਠੀਕ ਹੈ। ਹਾਂਜੀ, ਤੇ ਅੱਜ ਦੇ
ਬਣਾਤੀ ਮੈਂ ਉਹਦੀ 128 GB ਤੋਂ 110।
ਚਲੋ ਹੁਣ ਆਪਾਂ ਘਰੇ ਜਾ ਰਹੇ ਹਾਂ, ਠੀਕ ਆ। ਤੇ ਬਸ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆ ਤੇ ਆਪਣੇ ਹੋਰ ਵੀ ਨਿਊ ਨਿਊ ਵਲੌਗਸ ਦੇਖਣ ਲਈ ਪ੍ਰਭ ਕੌਰ ਕੈਨੇਡਾ ਵਲੌਗਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਦਾਂ ਹੀ ਵੀ
ਇੱਕ ਵਾਰੀ ਹੋਰ।
ਤੇ ਆਪਣੀਆਂ ਹੋਰ ਇਦਾਂ ਦੀਆਂ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਨਾ ਨਾ ਭੁੱਲਿਓ। Bye bye.